ਇਹ ਬੰਦੇ ਮਾਰ ਨੂੰ
ਆਹ ਦੇਖੋ ਪੰਜਾਬ ਪੁਲਿਸ ਵਾਲਾ ਕਿਵੇਂ ਕਿਸਾਨਾਂ ਤੇ ਅਤਿਆਚਾਰ। ਆਹ ਦੇਖੋ ਦੇਖੋ।
ਤੁਹਾਡਾ ਮਸਲਾ ਹੈਗਾ, ਤੁਹਾਡਾ ਮਸਲਾ, ਪਰ ਇਹਦਾ ਮਤਲਬ ਹੈ ਉਹ ਸਾਡੇ ਵਾਸਤੇ ਲੜੋ। ਉਹ ਸਾਡੇ ਟਰੈਕਟਰ ਦੇ ਉੱਤੇ ਤੇ ਗੱਡੀ ਹੈ, ਤੁਹਾਡੇ ਬੰਦਿਆਂ ਨੇ ਚੜਾਈ ਹੈਗੀ ਆ।
ਅਫਸਰ, ਅਫਸਰ ਦੇਖ।
ਤੇਰਾ ਧੱਕੇ ਮਾਰਤੇ ਤੇ ਸਾਡੇ ਬੰਦੇ ਨੇ ਤੁਸੀਂ ਗੱਡੀ ਚੜਾ ਦੋਗੇ? ਸਾਡੇ ਉੱਤੇ ਫੱਟੜ ਕਰਤਾ ਹੈਗਾ।
ਸੰਘਰਸ਼ੀ ਯੋਧਾ ਏਕਤਾ ਜਿੰਦਾਬਾਦ। ਜ਼ਮੀਨਾਂ ਦੇ ਕਬਜ਼ੇ। ਗੱਡੀਆਂ ਕਿਵੇਂ ਪੰਜਾਬ ਪੁਲਿਸ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ। ਪਹਿਲਾਂ ਜਬ- ਜਬਰੀ ਜ਼ਮੀਨਾਂ ਬਠਿੰਡੇ ਦੇ ਵਿੱਚ ਰੋਕੀਆਂ ਜਾ ਰਹੀਆਂ ਨੇ, ਉਹਨਾਂ ਦੇ ਦੇਖ ਲਓ ਕਿਵੇਂ ਧੱਕਾ ਕਰ ਰਹੀ ਹੈ ਪੰਜਾਬ ਪੁਲਿਸ। ਆਹ ਦੇਖੋ ਪੰਜਾਬ ਪੁਲਿਸ ਵਾਲਾ।
ਕੀ ਹੋਇਆ?
ਉਹ ਕੱਢਣਾ ਕੱਢਣਾ ਕੱਢਣਾ।
ਕੀ ਹੋਇਆ? ਕੀ ਹੋਇਆ ਕੀ?
ਹੋਣਾ ਕੀ, ਗੱਡੀ ਕੱਢਣੀ ਆ, ਹੋਣਾ ਕੀ ਆ?
ਗੱਡੀ ਮੂਹਰੇ ਮੇਰੇ ਵਿੱਚ, ਗੱਡੀ ਦੇ, ਮੇਰੀ ਗੱਡੀ ਦੇ ਵਿੱਚ ਮੈਂ ਕਿਹਾ ਧਿਆਨ ਲਾਇਓ।
ਹਾਂ।
ਮੈਂ ਤੁਹਾਨੂੰ ਦੱਸਦਾ, ਮੇਰੀ ਇੱਕ ਮਿੰਟ, ਰਸਤਾ
ਆ ਦੇਖੋ, ਆ ਦੇਖੋ ਕਿਵੇਂ ਪੁਲਿਸ ਧੱਕਾ ਕਰ ਰਹੀ ਆ, ਪੰਜਾਬ ਪੁਲਿਸ ਕਿਵੇਂ ਧੱਕਾ ਕਰ ਰਹੀ ਆ। ਆ ਦੇਖੋ ਧੱਕਾ, ਮਾਰ ਮਾਰ ਮਾਰ, ਵਿੱਚ ਮਾਰ, ਪੰਜਾਬ ਵਿੱਚ ਮਾਰਾ, ਵਿੱਚ ਵਿੱਚ ਮਾਰ, ਵਿੱਚ।
ਮਾਰ ਤੂੰ ਮੇਰੇ ਤੇ ਚੜਾ ਗੱਡੀ।
ਆ ਦੇਖ ਦੇਖ, ਆ ਦੇਖ, ਆ ਦੇਖ, ਓਏ ਇੱਧਰ ਇੱਧਰ, ਆ ਦੇਖ, ਆ ਦੇਖੋ ਕਿਵੇਂ ਕਰਦੀ ਆ ਪੰਜਾਬ ਪੰਜਾਬ ਪੁਲਿਸ।
ਚੜਾ ਮੇਰੇ ਤੇ।
ਆ ਦੇਖ, ਆ ਤੂੰ ਇੱਧਰ ਆ ਜਾ, ਟਿਕਟ ਲੈ ਜਿਹੜੇ ਨੇ ਆ, ਟਿਕਟ ਲੈ।
ਧੀਆਂ ਭੈਣਾਂ ਨਹੀਂ
ਕੀ ਆ, ਕੀ ਆ, ਹੈ ਕੀ ਆ? ਆ ਦੇਖੋ ਪੰਜਾਬ ਪੁਲਿਸ ਦੀ ਇੱਕ ਲੇਡੀਜ਼। ਉਹ ਤੂੰ ਪਰ ਖੜ ਜਾ, ਕੰਮ ਲੈ ਇੱਧਰ। ਚੱਲ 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 ਚੱਲ, ਮਾਰ ਮਾਰ, ਚੱਲ ਯਾਰ।
ਆਹ ਦੇਖੋ ਕੀ ਹਾਲ ਕਰਦੀ ਹੈ। ਚੱਲ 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 ਚੱਲ। ਆਹ ਦੇਖੋ ਕਿਵੇਂ ਅੱਧੀ ਰਾਤ ਨੂੰ ਬਘਿਆੜ ਵੇਲੇ ਵਾਂਗੂ ਫਿਰਦੀ ਆ ਪੰਜਾਬ ਪੁਲਿਸ, ਪੰਜਾਬ ਪੁਲਿਸ।
ਮੁਰਦਾਬਾਦ।
ਉਹ ਨਾਰੇ ਮਾਰਦੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਟੀਮ
ਬਾ ਉੱਥੇ ਲਾ ਦਿਆਂਗੇ ਨਾਰੇ ਆਪਾਂ।
ਲੇਲੇਵਾਲ ਪਿੰਡ ਦੇ ਵਿੱਚ ਪਹੁੰਚ ਚੁੱਕੀ ਹੈਗੀ। ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਕੀ ਕਰਨਗੇ ਜੇਲਾਂ ਥਾਣੇ,
ਲੋਕਾਂ ਦੇ ਹੜ ਵੱਧਦੇ ਜਾਣੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੱਲੇ ਕੱਲੇ ਮਾਰ ਨਾ ਖਾਓ,
ਇਕੱਠੇ ਹੋ ਕੇ ਅੱਗੇ ਆ।
ਨਾਕੇ ਤੋੜਦੀ ਹੋਈ ਲੇਲੇਵਾਲ ਪਿੰਡ ਪਹੁੰਚ ਚੁੱਕੀ ਹੈ, ਜਿੱਥੇ ਉਹ ਲਾਈਨ ਧੱਕੇ ਨਾਲ ਪਾ ਰਹੇ ਹੈ। ਰਾਤ ਦੇ ਸਵਾ ਦੋ ਵਜੇ ਹੋਏ ਆ ਭਰਾਵੋ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਯੋਧੇ ਪੁਲਿਸ ਨਾਲ ਟਕਰਾਉਂਦੇ ਹੋਏ ਸਾਰੇ ਨਾਕੇ ਤੋੜ ਕੇ ਪਹੁੰਚੇ ਐ। ਸਾਰੇ ਲੋਕਾਂ ਨੂੰ ਅਪੀਲ ਕਰਦੇ ਜੇ ਜ਼ਮੀਨਾਂ ਬਚਾਉਣੀਆਂ ਨੇ, ਘਰਾਂ ਚੋਂ ਬਾਹਰ ਨਿਕਲੋ। ਬਹੁਤ ਬੁਰੀ ਮੱਚੀ ਹੋਈ ਹੈ ਪੁਲਿਸ ਦੀ। ਘੱਟੋ ਘੱਟ ਚਾਲੀ ਗੱਡੀਆਂ ਭੰਨੀਆਂ ਨੇ, ਚਾਲੀ ਗੱਡੀਆਂ ਇੱਟਾਂ ਮਾਰ-ਮਾਰ ਗੱਡੀਆਂ ਭੰਨੀਆਂ ਨੇ ਪੁਲਿਸ ਨੇ। ਪਹਿਲੀ ਵਾਰ ਦੇਖੀ ਆ ਪੰਜਾਬ ਦੀ ਪੁਲਿਸ ਇੱਟਾਂ ਮਾਰਦੀ। ਇਸ ਕਰਕੇ ਭਰਾਵੋ, ਇਸ ਬੰਦਿਆਂ ਦੀ ਨੀਤੀ ਦੇਖ ਲਓ। ਭਗਵੰਤ ਮਾਨ ਦੀ ਸਰਕਾਰ ਉਸ ਅਯੋਗਦਾਰਾਂ ਦੀਆਂ ਲਾਈਨਾਂ ਕਢਾਉਣ ਵਾਸਤੇ ਤੁਹਾਡੇ ਬੰਦਿਆਂ ਦੇ ਸੱਟਾਂ ਮਾਰੀਆਂ ਨੇ, ਗੱਡੀਆਂ ਇੱਟਾਂ ਨਾਲ ਭੰਨੀਆਂ ਨੇ, ਇੱਟਾਂ ਨਾਲ। ਡੀਐਸਪੀ, ਐਸਪੀ ਆਪ ਗੱਡੀਆਂ ਭੰਨਣ ਲੱਗੇ ਤੇ ਆਪ ਹੁਣ ਤੱਕ ਆਹ ਦਸ ਕਿਲੋਮੀਟਰ ਪਿੱਛੇ ਵੀ ਪੂਰੇ ਤੌਰ ਤੇ ਸਾਡੇ ਨਾਲ ਟਕਰਾਉਂਦੇ ਰਹੇ ਐ। ਪੰਜਾਬ ਦੇ ਲੋਕੋ, ਜੇ ਤੁਸੀਂ ਬਚਣਾ, ਘਰਾਂ ਚੋਂ ਬਾਹਰ ਨਿਕਲੋ, ਬਾਹਰ।
ਗੋਲੀਆਂ ਵੀ ਚਲਾਈਆਂ ਨੇ,
ਗੋਲੀਆਂ ਚਲਾਈਆਂ ਨੇ, ਫਾਇਰ ਕੀਤੇ ਨੇ। ਉਹ ਸਾਰੀ ਬਾਹ ਜਾਨ ਦੀ ਲਾ ਕੇ ਦੇਖੀ ਐ। ਕੁਛ ਗੱਡੀਆਂ ਗੈਲ ਘੇਰ ਕੇ ਭੰਨ ਦਿੱਤੀਆਂ ਗਈਆਂ, ਪਰ ਬਹੁਤ ਉਗਰਾਹਾਂ ਦੇ ਯੋਧੇ ਇੱਥੇ ਪਹੁੰਚਣ ਚ ਕਾਮਯਾਬ ਹੋ ਗਏ। ਜ਼ਮੀਨਾਂ ਤਾਂ ਬਚਣਗੀਆਂ ਪੰਜਾਬ ਦੇ ਲੋਕੋ, ਜੇ ਘਰਾਂ ਚੋਂ ਬਾਹਰ ਨਿਕਲੋਗੇ। ਸਵਾ ਦੋ ਵਜੇ ਆ ਰਾਤ ਦੇ, ਲੇਲੇ ਵਾਲੇ ਪਿੰਡ ਚ ਪਹੁੰਚਿਆ। ਕਹਿਣਾ ਚਾਹੁੰਦੇ ਭਗਵੰਤ ਮਾਨ ਨੂੰ, ਪਲਟਾ ਕੇ ਰੱਖ ਦਿਆਂਗੇ ਸਾਰਾ ਕੁਝ। ਗੋਲੀਆਂ ਮਾਰਨੀਆਂ ਪੈਣਗੀਆਂ, ਛਾਤੀਆਂ 'ਚ ਗੋਲੀਆਂ, ਫੇਰ ਵੜਨ ਦੇਵਾਂਗੇ ਜ਼ਮੀਨਾਂ 'ਚ। ਐਵੇਂ ਨਹੀਂ ਜ਼ਮੀਨਾਂ 'ਚ ਵੜ ਸਕਦੇ। ਇਹ ਮੈਸੇਜ ਆ ਭਗਵੰਤ ਮਾਨ ਸਿਆਂ ਤੈਨੂੰ, ਜਿੰਨੇ ਜੀ ਚਾਹੇ ਓਨੇ ਬੰਦੇ ਮਾਰ ਸਕਦਾ ਪੰਜਾਬ ਦੇ। ਅਸੀਂ ਜਿੰਦੜੀਆਂ ਲਾਵਾਂਗੇ, ਅਸੀਂ ਅਸੀਂ ਜਿੰਦੜੀਆਂ ਲਾਉਣ ਵਾਸਤੇ ਨਿਕਲੇ ਹੋਏ ਹਾਂ।
ਤਾਂ ਪੰਜਾਬ ਦੇ ਲੋਕ ਬਚਣਗੇ, ਤਾਂ ਪੰਜਾਬ ਦੀਆਂ ਜ਼ਮੀਨਾਂ ਬਚਣਗੀਆਂ। ਉਹ ਤੁਹਾਡਾ ਬੇੜਾ ਬਹਿ ਜੇ ਤੁਹਾਡਾ। ਉਹ ਰੋਜ਼ ਤੁਸੀਂ ਚਿੱਟਿਆਂ ਨਾਲ ਮਾਰਦੇ ਹੋ, ਤੁਸੀਂ ਕਿਸੇ ਦਾ ਡੰਡਾ ਨਹੀਂ ਮਾਰਿਆ। ਤੁਸੀਂ ਪੰਜਾਬ ਦੇ ਹੋ ਕਿਸਾਨ ਮਜ਼ਦੂਰ ਰਸਤੇ 'ਚ ਘੇਰ ਕੇ ਕੁੱਟੇ ਤੇ ਨਾਲੇ ਤੁਸੀਂ ਗੱਡੀਆਂ ਭੰਨੀਆਂ, ਸ਼ਰਮ ਆਉਣੀ ਚਾਹੀਦੀ ਹੈ।
ਉਹਨੂੰ ਚੁੱਪ ਕਰਕੇ ਉਹਨੂੰ ਚੁੱਪ।
ਭਰਾਵੋ, ਲਗਾਤਾਰ ਜਿਹੜੀ ਪੁਲਿਸ ਨੇ ਬੱਸਾਂ ਭੰਨੀਆਂ, ਇੱਟਾਂ ਮਾਰੀਆਂ ਨੇ, ਸੀਸਿਆਂ ਦੇ ਰੋੜੇ ਮਾਰੇ ਨੇ, ਕਿਸਾਨ ਭਿੜਦੇ ਹੋਏ ਜਿਹੜੀ ਭੀਖੀ ਤੋਂ ਭੀਖੀ ਇੱਕ ਨਾਕਾ ਭੀਖੀ ਤੋੜਿਆ, ਗਾਹਾਂ ਮਾਨਸਾ, ਲਗਾਤਾਰ ਕਈ ਨਾਕੇ ਲਾਏ, ਉਹ ਤੋੜ ਕੇ ਜਣੀ ਭਿੜਦੇ ਹੋਏ ਲੋਕ ਆਏ ਨੇ। ਜਣੀ ਪ੍ਰਸ਼ਾਸਨ ਦੀ, ਪੁਲਿਸ ਪ੍ਰਸ਼ਾਸਨ ਦੀ ਐਡੀ ਨੰਗੀ ਚਿੱਟੀ ਧੱਕੇਸ਼ਾਹੀ ਹੈ ਜਿਹੜੀ ਜਣੀ ਬੱਸਾਂ ਦੇ ਇੱਟਾਂ ਮਾਰ-ਮਾਰ ਕੇ ਗੱਡੀਆਂ ਦੇ ਭੰਨੀਆਂ ਨੇ ਆਪਣੀਆਂ, ਲਗਭਗ ਵੀਹ ਪੱਚੀ ਗੱਡੀਆਂ ਪਿੱਛੇ ਭੰਨੀਆਂ ਖੜੀਆਂ ਨੇ। ਇਸ ਕਰਕੇ ਫੇਰ ਵੀ ਆਪਾਂ ਭਿੜਦੇ ਹੋਏ ਇੱਥੇ ਪਹੁੰਚੇ ਆ, ਇਸ ਕਰਕੇ ਲੇਲੇ ਪਿੰਡ ਦੇ ਵਿੱਚ ਪਹੁੰਚ ਚੁੱਕੇ ਆ। ਇਹ ਅਗਲੀ ਵਿਉਂਤਬੰਦੀ ਆ ਜਿਹੜੀ ਲਗਾਤਾਰ ਆਪਾਂ ਹੁਣ ਬਣਾਵਾਂਗੇ। ਇਸ ਕਰਕੇ ਜਿਹੜੇ ਭਰਾ ਆਏ ਨੇ, ਉਹ ਸੀਸੇ ਆਪਣੇ ਆਪਣੇ ਗੱਡੀਆਂ ਦੇ ਉਹਨਾਂ ਨੂੰ ਬੰਦ ਕਰਕੇ ਇੱਕ ਵਾਰ ਗੁਰਦੁਆਰਾ ਸਾਹਿਬ ਚ ਆਓ ਸਾਰੇ, ਇਹ ਅਪੀਲ ਆ। ਦੂਜੀ ਅਪੀਲ ਇਹ ਆ ਸਾਡੇ ਭਰਾਵਾਂ ਨੂੰ ਕਿ ਝੰਡੇ ਨੇ ਜਿਹੜੇ, ਸਾਰੇ ਝੰਡੇ ਆਪਣੇ ਕੋਲੇ ਰੱਖਣੇ ਨੇ। ਗੱਡੀ ਦੇ ਵਿੱਚ ਕੋਈ ਝੰਡਾ ਨਹੀਂ ਰੱਖਣਾ, ਸਾਰੇ ਝੰਡੇ ਆਪਣੇ ਕੋਲੇ ਰੱਖੋ।